Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਇਹ ਤਸਵੀਰਾਂ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ ਕਿਸਾਨਾਂ ਨੂੰ ਅਜਿਹਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ। ਕਿਸਾਨ ਕੋਈ ਖੁਸ਼ੀ ਦੇ ਨਾਲ ਨਹੀਂ ਕਰ ਰਹੇ, ਕਿਸਾਨਾਂ ਨੂੰ ਆਪਣੀ ਫਸਲ ਜਿਹੜੀ ਆ ਟਰੈਕਟਰ ਦੇ ਨਾਲ ਵਾਹਣੀ ਪੈ ਰਹੀ ਹੈ। ਜਿਸ ਫਸਲ ਨੂੰ ਕਿਸਾਨ ਪੁੱਤਾਂ ਵਾਂਗ ਪਾਲਦੇ, ਜਿਸ ਦਾ ਮੁੱਲ ਜਦੋਂ ਪੈਣਾ ਹੁੰਦਾ ਆ ਤਾਂ ਉਸ ਵੇਲੇ ਕਿਸਾਨਾਂ ਨੂੰ ਅਜਿਹੇ ਕਦਮ ਮਜਬੂਰੀ ਨੂੰ ਚੁੱਕਣੇ ਪੈਂਦੇ ਆ। ਜੀ ਹਾਂ, ਤਾਂ ਦੱਸ ਦੇਣਾ ਚਾਹੁੰਦੇ ਆ ਕਿ ਭੈਣੀ ਬਾਗਾ ਪਿੰਡ ਦੇ ਵਿੱਚ ਕਿਸਾਨ ਨੇ ਆਪਣੀ ਫਸਲ ਵਾਹ ਦਿੱਤੀ, ਕਿਉਂਕਿ ਉਸ ਦੀ ਫਸਲ ਦਾ ਉਸ ਨੂੰ ਸਹੀ ਮੁੱਲ ਜਿਹੜਾ ਆ ਉਹ ਨਹੀਂ ਮਿਲਿਆ। ਤਾਂ ਤਸਵੀਰਾਂ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਕਿਸ ਤਰ੍ਹਾਂ ਕਿਸਾਨ ਨੇ ਟਰੈਕਟਰ ਦੇ ਨਾਲ ਆਪਣੀ ਫਸਲ ਨੂੰ ਹੀ ਵਾਹ ਦਿੱਤਾ, ਕਿਉਂਕਿ ਕਿਸਾਨ ਦਾ ਕਹਿਣਾ ਹੈ ਕਿ ਮੇਰੀ ਫਸਲ ਦਾ ਸਹੀ ਮੁੱਲ ਜਿਹੜਾ ਆ ਉਹ ਨਹੀਂ ਪੈ ਰਿਹਾ। ਤੇ ਇਹ ਸ਼ਿਮਲਾ ਮਿਰਚ ਦੀ ਜਿਹੜੀ ਫਸਲ ਸੀਗੀ, ਇਸ ਨੂੰ 3 ਰੁਪਏ ਕਿਲੋ ਦੇ ਹਿਸਾਬ ਨਾਲ ਇਸ ਦਾ ਮੁੱਲ ਪੈ ਰਿਹਾ। ਨਾ ਤਾਂ ਮੇਰੀ ਆੜ੍ਹਤੀਆ ਸੁਣ ਰਿਹਾ ਆ ਤੇ ਨਾ ਹੀ ਮੇਰੀ ਗੱਲ ਜਿਹੜਾ ਆ ਸਰਕਾਰ ਸੁਣ ਰਹੀ ਆ। ਤਾਂ ਮਜਬੂਰ ਹੋ ਕੇ ਇਸ ਕਿਸਾਨ ਨੇ ਆਪਣੀ ਫਸਲ ਹੀ ਵਾਹ ਦਿੱਤੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਚਾਹੇ ਕਿਸਾਨ ਕਣਕ ਬੀਜਣ ਜਾਂ ਝੋਨੇ ਦੀ ਫਸਲ ਹੋਵੇ ਜਾਂ ਹੋਰ ਫਸਲਾਂ ਹੋਣ, ਤਾਂ ਉਸ ਨੂੰ ਲੈ ਕੇ ਹਮੇਸ਼ਾ ਕਿਸਾਨਾਂ ਨੂੰ ਇਸੇ ਤਰ੍ਹਾਂ ਜਿਹੜਾ ਆ ਮਾੜਾ ਸਮਾਂ ਦੇਖਣਾ ਪੈਂਦਾ। ਨਾ ਤਾਂ ਕਿਸਾਨ ਕਹਿੰਦੇ ਆ ਕਿ ਨਾ ਸਾਡੀ ਫਸਲ ਦਾ ਸਹੀ ਮੁੱਲ ਮਿਲਦਾ। 80,000 ਰੁਪਏ ਠੇਕੇ ਤੇ ਮੈਂ ਖੇਤ ਲੈ ਕੇ ਇਹ ਜਿਹੜੀ ਫਸਲ ਬੀਜੀ ਸੀ ਤਾਂ ਕਿ ਚਲੋ ਬਦਲਵਾਂ ਰੂਪ ਜਿਹੜਾ ਦਿੰਨੇ ਆ, ਜਿਸ ਦੇ ਨਾਲ ਕੁਛ ਕਮਾਈ ਵਿੱਚ ਵਾਧਾ ਹੋ ਸਕਦਾ, ਕਿਉਂਕਿ ਜੇ ਹੁਣ ਮਾਰਕੀਟ ਵਿੱਚ ਆਪਾਂ ਦੇਖੀਏ ਤਾਂ 40 ਰੁਪਏ ਕਿਲੋ ਦੇ ਹਿਸਾਬ ਨਾਲ ਆਰਾਮ ਨਾਲ 40 ਰੁਪਏ ਕਿਲੋ ਦੇ ਹਿਸਾਬ ਨਾਲ ਸ਼ਿਮਲਾ ਮਿਰਚ ਮਿਲਦੀ ਹੈ, ਇਸ ਤੋਂ ਘੱਟ ਕਿਤੇ ਵੀ ਨਹੀਂ ਮਿਲਦੀ। ਇਸ ਤੋਂ ਵੱਧ ਵੀ ਜਾਂਦੀ ਹੈ, 80 ਰੁਪਏ 100 ਰੁਪਏ ਕਿਲੋ ਤੱਕ ਵੀ ਰੇਟ ਜਿਹੜਾ ਚਲਾ ਜਾਂਦਾ। ਪਰ ਕਿਸਾਨ ਉਸੇ ਤਰ੍ਹਾਂ ਵਿਚਾਰੇ ਜਿਹੜੇ ਮਜਬੂਰ ਹੋ ਕੇ ਭੁੱਖੇ ਮਰਦੇ ਆ, ਉਸੇ ਤਰ੍ਹਾਂ ਕਿਸਾਨ ਵਿਚਾਰੇ 3 ਰੁਪਏ ਕਿਲੋ, 5 ਰੁਪਏ ਕਿਲੋ, 2 ਰੁਪਏ ਕਿਲੋ ਦੇ ਹਿਸਾਬ ਨੂੰ ਕਿਸਾਨਾਂ ਨੂੰ ਆਪਣੀ ਸਬਜ਼ੀ ਵੇਚਣੀ ਪੈਂਦੀ ਹੈ। ਤਾਂ ਤਸਵੀਰਾਂ ਇਸ ਵੇਲੇ ਦੀਆਂ ਭੈਣੀ ਬਾਗਾ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿਸਾਨ ਨੇ ਮਜਬੂਰ ਹੋ ਕੇ ਆਪਣੀ ਫਸਲ ਹੀ ਵਾਹ ਦਿੱਤੀ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸਾਨ ਜਿਹੜਾ ਆ ਉੱਥੇ ਮਜਬੂਰ ਹੋ ਕੇ ਖੜਾ ਆ। ਹੋਰ ਕਿਸਾਨ ਕਹਿੰਦਾ ਮੈਂ ਕਰਾਂ ਵੀ ਕੀ, 80,000 ਰੁਪਏ ਠੇਕੇ ਤੇ ਖੇਤ ਲੈ ਕੇ ਮੈਂ ਫਸਲ ਬੀਜੀ ਸੀਗੀ ਕਿ ਚਲੋ ਚਾਰ ਪੈਸੇ ਘਰ ਨੂੰ ਆਉਣਗੇ, ਪਰ ਜਦੋਂ ਫਸਲ ਮੇਰੀ ਪੱਕ ਗਈ, ਜਦੋਂ ਮੈਂ ਫਸਲ ਨੂੰ ਮੰਡੀ 'ਚ ਲੈ ਕੇ ਗਿਆ ਤਾਂ ਉੱਥੇ ਕਿਸੇ ਨੇ ਟਕੇ ਦੇ ਹਿਸਾਬ ਨਾਲ ਵੀ ਮੁੱਲ ਨਹੀਂ ਪਾਇਆ। ਭੰਗ ਦੇ ਭਾੜੇ ਫਸਲ ਜਿਹੜੀ ਉਹ ਮੈਨੂੰ ਵੇਚਣੀ ਪੈ ਰਹੀ ਸੀਗੀ। 3-3 ਰੁਪਏ ਕਿਲੋ ਮੇਰੀ ਫਸਲ ਦਾ ਰੇਟ ਲੱਗ ਰਿਹਾ ਸੀਗਾ, ਜਿਸ ਕਰਕੇ ਮੈਂ ਅੱਕ ਕੇ ਮੈਨੂੰ ਇਹ ਕਦਮ ਚੁੱਕਣਾ ਪਿਆ ਕਿ ਭੰਗ ਦੇ ਭਾੜੇ ਵੇਚਣ ਨਾਲੋਂ ਮੈਂ ਇਸ ਨੂੰ ਇਸੇ ਤਰ੍ਹਾਂ ਵਾਹ ਦਿਆਂ, ਇਹਦੇ ਨਾਲੋਂ ਤਾਂ ਮੈਂ ਨਾ ਵੇਚਾਂ ਚੰਗੀ ਗੱਲ ਆ। ਤਾਂ ਸ਼ਿਮਲਾ ਮਿਰਚ ਦੀ ਜਿਹੜੀ ਆ ਫਸਲ ਇਸ ਕਿਸਾਨ ਨੇ ਲਗਾਈ ਸੀਗੀ ਤੇ ਤਸਵੀਰਾਂ ਇਸ ਵੇਲੇ ਦੀਆਂ ਭੈਣੀ ਬਾਗਾ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਠੇਕੇ ਤੇ ਜ਼ਮੀਨ ਲੈ ਕੇ ਇਸ ਕਿਸਾਨ ਨੇ ਆਪਣੀ ਫਸਲ ਬੀਜੀ ਸੀਗੀ ਤੇ ਹੁਣ ਤਸਵੀਰਾਂ ਤੁਸੀਂ ਆਪੇ ਦੇਖ ਸਕਦੇ ਹੋ ਕਿ ਮਜਬੂਰ ਹੋ ਕੇ ਕਿਸਾਨ ਨੂੰ ਇਹ ਆਪਣੀ ਫਸਲ ਹੀ ਵਾਹੁਣੀ ਪੈ ਗਈ। ਤਾਂ ਕਿਹਾ 3-3 ਰੁਪਏ ਕਿਲੋ ਜਿਹੜਾ ਇਸ ਦਾ ਰੇਟ ਮੰਡੀ ਦੇ ਵਿੱਚ ਲੱਗਦਾ, ਨਾ ਤਾਂ ਮੇਰੀ ਆੜ੍ਹਤੀਆ ਸੁਣਦਾ ਨਾ ਮੇਰੀ ਸਰਕਾਰ ਸੁਣਦੀ ਆ। ਤਾਂ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਬਾਕੀ ਕੀ ਕਹਿਣਾ ਕਿਸਾਨ ਦਾ ਤੁਸੀਂ ਆਪ ਹੀ ਸੁਣ ਲਓ।
ਮੇਰਾ ਨਾਮ ਰਾਜ ਸਿੰਘ ਹੈ ਜੀ। ਸ਼ਿਮਲਾ ਮਿਰਚ ਲਾਈ ਸੀ 1.5 ਕਿੱਲਾ ਅਤੇ ਉਹ ਵਿਕ ਨਹੀਂ ਰਹੀ। 2 ਰੁਪਈਏ 2.5 ਰੁਪਈਏ ਚੱਕਦੇ ਹੈ। ਨਾ ਵਪਾਰੀ ਮਿਲੇ ਹੋਏ ਨੇ ਸਾਰੇ ਅਤੇ ਨਾ ਕੋਈ ਸਰਕਾਰ ਸੁਣਦੀ ਹੈ ਸਾਡੀ ਜੀ।
ਕੀ ਕਰਿਆ ਅੱਜ?
ਅੱਜ ਵਾਹਤੀ ਜੀ ਅੱਕ ਕੇ।
ਕਿੰਨਾ ਵਾਹਣ ਵਾਹਤਾ?
1.5 ਕਿੱਲਾ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗਦਾ ਮਾਜਮਾ ਮੰਗਦਾ ਜੀ, ਮਿਲ ਜੇ ਸਾਨੂੰ ਕੁਛ ਦੇ ਸਰ।
ਤਾਂ ਕਰਕੇ ਵਾਹਤੀ ਹੈ।
ਹਾਂਜੀ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਅੱਜ ਸਾਡੇ ਪਿੰਡ ਭੈਣੀ ਬਾਘਾ ਦੇ ਵਿੱਚ ਸ਼ਿਮਲਾ ਮਿਰਚ ਦੀ ਖੇਤੀ ਕਿਸਾਨ ਕਰਦੇ ਸੀ ਠੇਕੇ 'ਤੇ ਲੈ ਕੇ ਵਾਹਣ, ਰਾਜ ਸਿੰਘ ਨੇ ਠੇਕੇ 'ਤੇ ਵਾਹਣ ਲੈਤਾ 80,000 ਨੂੰ ਅਤੇ ਸਰਕਾਰ ਕਹਿੰਦੀ ਆ ਵੀ ਬਦਲਵੀਆਂ ਫਸਲਾਂ ਬੀਜੋ ਤੁਸੀਂ, ਤਾਂ ਇਸ ਨੇ ਕਣਕ ਦੀ ਥਾਂ ਦੇ ਉੱਤੇ ਸ਼ਿਮਲਾ ਮਿਰਚ ਦੀ ਖੇਤੀ ਕੀਤੀ ਅਤੇ ਜਿਹੜੀ ਦੇ ਵਿੱਚੋਂ ਡੱਕਾ ਨਹੀਂ ਇਹਨੂੰ ਬਚਿਆ ਹੈਗਾ ਅਤੇ ਸਾਰੇ ਦਾ ਸਾਰਾ ਖਰਚਾ ਜਿਹੜਾ ਇਹਦੇ ਸਿਰ 'ਤੇ ਹੈ। ਅਤੇ ਮਿਰਚ ਦਾ ਅੱਜ ਦਾ ਜੇ ਅਸੀਂ ਰੇਟ ਦੱਸ ਦਈਏ ਤੁਹਾਨੂੰ, 3 ਰੁਪਈਆ ਤੋਂ ਲੈ ਕੇ 3.5 ਰੁਪਈਏ ਸ਼ਿਮਲਾ ਮਿਰਚ ਦਾ ਰੇਟ ਹੈ ਅਤੇ ਖਰਚਾ ਇਹ 'ਤੇ ਕਿੰਨਾ ਪੈ ਰਿਹਾ ਅੱਜ ਲਿਫਾਫੇ 'ਤੇ ਤੋੜਨ 'ਤੇ। ਇੱਕ ਲਿਫਾਫੇ ਦੇ ਉੱਤੇ 15 ਕਿਲੋ ਦਾ ਲਿਫਾਫਾ ਹੈ ਸਾਰਾ, ਇਹ 15 ਕਿਲੋ ਦੇ ਲਿਫਾਫੇ ਦੇ ਵਿੱਚ ਖਰਚਾ ਪੈ ਰਿਹਾ ਸਾਨੂੰ 4-5 ਰੁਪਈਏ ਲਿਫਾਫੇ ਦਾ ਖਰਚਾ ਪੈਂਦਾ ਹੈ। ਤਾਂ ਸਾਨੂੰ ਇਹਦੇ ਵਿੱਚੋਂ ਬਚਦਾ ਕੀ ਹੈ? 5 ਰੁਪਈਏ ਸਾਡੀ ਆਮਦਨ ਹੋਣੀ ਹੈ, 5 ਰੁਪਈਏ ਸਾਨੂੰ ਲਿਫਾਫੇ ਦਾ ਖਰਚਾ ਪੈਂਦਾ ਹੈ। ਤਾਂ ਕਰਕੇ ਇਸ ਕਿਸਾਨ ਨੇ ਜਿਹੜੀ ਸ਼ਿਮਲਾ ਮਿਰਚ ਆ, ਅੱਜ ਅੱਕੇ ਹੋਏ ਕਿਸਾਨ ਨੇ ਇਹਨੂੰ ਵਾਹਿਆ, ਕਿਉਂਕਿ ਜੇ ਇਹ ਰੱਖਦਾ ਇਹਦੇ ਉੱਤੇ ਖਰਚੇ ਹੋਰ ਬਹੁਤ ਜ਼ਿਆਦਾ, ਮਜ਼ਦੂਰੀ ਬਹੁਤ ਮਹਿੰਗੀ ਪੈ ਜਾਂਦੀ ਆ ਅਤੇ ਇਹਦੇ ਉੱਤੇ ਰੇਹਾਂ ਸਪਰੇਹਾਂ ਦੇ ਖਰਚੇ ਬਹੁਤ ਪੈ ਜਾਂਦੇ ਆ, ਇਹਨਾਂ ਤੋਂ ਵਾਹਣ ਦਾ ਠੇਕਾ ਵੀ ਨਹੀਂ ਪੂਰਾ ਕੀਤਾ ਜਾਂਦਾ। ਅਸੀਂ ਸਰਕਾਰ ਨੂੰ ਇਸ ਗੱਲ ਤੋਂ ਕਹਿਣਾ ਚਾਹੁੰਦੇ ਹਾਂ, ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਆਹ ਜਿਹੜੀਆਂ ਤੁਸੀਂ ਬਦਲਵੀਆਂ ਫਸਲਾਂ ਦਾ ਕਹਿੰਦੇ ਹੋ ਕਰੋ ਹੱਲ, ਧਰਤੀ ਹੇਠਲਾ ਪਾਣੀ ਥੱਲੇ ਜਾਈ ਜਾਂਦਾ ਹੈ। ਤਾਂ ਜੇ ਕਿਸਾਨਾਂ ਨੇ ਤਹੱਈਆ ਕੀਤਾ ਸੀ ਤਾਂ ਫਿਰ ਇਸ ਨੂੰ ਵੀ NSP ਦੇ ਵਿੱਚ ਕਿਉਂ ਨਹੀਂ ਰੇਟ ਤੈਅ ਕੀਤਾ ਜਾਂਦਾ ਸਾਡਾ? ਇਹ ਸ਼ਿਮਲਾ ਮਿਰਚ ਵੀ ਉਹ NSP ਦੇ ਰੇਟ ਦੇ ਵਿੱਚ ਲੈਣੀ ਚਾਹੀਦੀ ਹੈ, ਖਰਬੂਜਾ ਲਾਉਂਦੇ ਆ ਉਹ ਵੀ NSP ਦੇ ਰੇਟ ਦੇ ਵਿੱਚ ਲੈਣਾ ਚਾਹੀਦਾ। ਜਿੰਨੀਆਂ ਵੀ ਫਸਲਾਂ ਬੀਜਦੀਆਂ ਕਿਸਾਨ ਧਰਤੀ ਦੇ ਉੱਤੋਂ ਉਗਾਉਂਦਾ, ਉਹਨੂੰ ਸਾਰੀ ਦੀ ਸਾਰੀ ਫਸਲ ਨੂੰ NSP ਦੇ ਹਿਸਾਬ ਦੇ ਨਾਲ ਉਹਨੂੰ ਰੇਟ ਤੈਅ ਕੀਤਾ ਜਾਵੇ ਅਤੇ ਉਹਦਾ ਮੰਡੀਕਰਨ ਹੈ ਜਿਹੜਾ, ਜਿਵੇਂ ਪਿੰਡਾਂ ਦੀਆਂ ਮੰਡੀਆਂ ਦੇ ਵਿੱਚ ਫਸਲਾਂ ਵਿਕਦੀਆਂ ਤਾਂ ਕਿਸਾਨ ਆਪਦੀ ਮੰਡੀ ਦੇ ਵਿੱਚ ਲਿਜਾਵੇ, ਉੱਥੋਂ ਆ ਕੇ ਵਪਾਰੀ ਆਉਣ, ਸਰਕਾਰ ਚੱਕੇ। ਜ਼ਿੰਮੇਵਾਰੀ ਇਹ ਸਰਕਾਰ ਦੀ ਬਣਦੀ ਹੈ, ਸਰਕਾਰ ਜ਼ਿੰਮੇਵਾਰੀ ਸਮਝ ਨਹੀਂ ਰਹੀ, ਸਰਕਾਰ ਭੱਜਦੀ ਹੈ। ਤਾਂ ਅਸੀਂ ਸਰਕਾਰ ਨੂੰ ਫੇਰ ਫੇਰ ਕਹਿੰਦੇ ਹਾਂ ਅਤੇ ਜੇ ਨਾ ਤੁਸੀਂ ਆਹ ਸਾਨੂੰ NSP ਦੇ ਵਿੱਚ ਲੈ ਕੇ ਆਏ ਤਾਂ ਫਿਰ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਸ਼ਿਮਲਾ ਮਿਰਚ ਦੀ ਖੇਤੀ ਵਾਲੇ ਕਿਸਾਨ ਵੀ ਉੱਠ ਕੇ ਸੜਕਾਂ ਦੇ ਉੱਤੇ ਆਉਣਗੇ, ਕਿਉਂਕਿ ਰੇਟ ਹੈ ਹੀ ਨਹੀਂ, ਖਤਮ ਕਰਤੇ ਕਿਸਾਨ। ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਕਾਰਨ ਅੱਜ ਕਿਸਾਨ ਖੁਦਕਸ਼ੀਆਂ ਦੇ ਕਿਨਾਰੇ ਦੇ ਉੱਤੇ ਆ। ਖੁਦਕਸ਼ੀ ਕਰਨ ਨੂੰ ਕਿਸਾਨ ਹਰੇਕ ਤਿਆਰ ਹੈ। ਕਰਜ਼ਾ ਜਿਹੜਾ ਅਮਰਵੇਲ ਵਾਂਗੂ ਵੱਧਦਾ ਜਾਂਦਾ, ਉਸ ਕਰਜ਼ੇ 'ਤੇ ਵੀ ਸਰਕਾਰ ਗੌਰ ਕਰੇ, ਕਰਜ਼ਾ ਖਤਮ ਕਰੇ ਸਰਕਾਰ ਕਿਸਾਨਾਂ ਦਾ, ਮਜ਼ਦੂਰਾਂ ਦਾ, ਸਾਰੇ ਦੇ ਸਾਰੇ ਕਰਜ਼ੇ ਦੇ ਉੱਤੇ ਲਖੀਰ ਮਾਰੇ ਇੱਕ ਵਾਰ, ਤੇ ਆ ਬਦਲਵੀਆਂ ਫਸਲਾਂ ਜਿਹੜੀਆਂ ਅਸੀਂ ਲਾਉਂਦੇ ਆ, ਇਹਨਾਂ ਨੂੰ ਐਨਐਸਪੀ ਦੇ ਵਿੱਚ ਲੈ ਕੇ ਤੇ ਇਹਦਾ ਵੀ ਫਸਲਾਂ ਦਾ ਰੇਟ ਤੈਅ ਕਰਨਾ ਚਾਹੀਦਾ ਸਰਕਾਰ ਨੂੰ, ਜ਼ਿੰਮੇਵਾਰ ਸਰਕਾਰ ਬਣਦੀ ਆ।
ਮੇਰਾ ਨਾਂ ਗੁਰਸੇਵਕ ਸਿੰਘ ਆ। ਡੂਢ ਕਿੱਲਾ ਸ਼ਿਮਲਾ ਮਿਰਚ ਲਾਇਆ ਸੀ ਠੇਕੇ 'ਤੇ ਵਾਹਨ ਲੈ ਕੇ 80,000 ਨੂੰ। ਰੇਟ 3 ਰੁਪਈਏ ਦਾ ਗਿਆ, ਕੁਛ ਬਣਦਾ ਨਹੀਂ, ਵਾਹਤੀਆਂ।